ਲਓ ਜੀ ਜਾਨ, ਠੀਕ ਠਾਕ ਆ? ਓਕੇ, ਓਕੇ। ਆਹ ਲਓ ਜੀ ਜਾਨ। ਵਿਰਕ ਹੋਣੀ ਆ ਗਏ ਬਾਈ ਹੋਣੀ ਸਾਰੇ। ਗਰੇਵਾਲ ਪਹੁੰਚ ਚੁੱਕਿਆ। ਆਹ ਗੱਡੀ 'ਚ ਮਿੱਤਰੋ ਗਿੱਪੀ ਗਰੇਵਾਲ। ਆਹ ਦੇਖ ਜਾਨ ਆ ਗਈ ਆਪਣੀ। ਲੋ ਵੀ। ਆਓ ਬਾਈ।
ਚੜ੍ਹਦੀ ਕਲਾ ਮਹਾਰਾਜ। ਤੁਹਾਡੇ ਆ ਟਰੈਕਟਰ ਵੇਖ ਕੇ ਬੜਾ ਮਨ ਖੁਸ਼ ਹੋਇਆ। ਬੜੀ ਐ ਰੀਝ ਲਾਈ ਪੂਰੀ।
ਬਿਲਕੁਲ ਜੀ, ਬਿਲਕੁਲ।
ਜਿੰਨੇ ਜਿੰਨੇ ਦੇ ਟਰੈਕਟਰ ਨੇ, ਓਨੇ ਓਨੇ ਪੈਸੇ ਉੱਤੇ ਲਾਏ ਨੇ।
ਬਿਲਕੁਲ ਵੀਰੇ, ਬਿਲਕੁਲ, ਓਨੇ ਹੀ ਪੈਸੇ ਉੱਪਰ ਉਹ ਵੀ ਜੱਟੋ ਬਾਈ ਅਮਨ ਦੇ ਨਵੇਂ ਘਰੇ।
ਚੜ੍ਹਦੀ ਕਲਾ, ਵਧੀਆ।
ਇੱਧਰੋਂ ਬਾਈ ਆ ਗਏ।
ਕੀ ਹਾਲ ਆ ਵੀਰੇ?
ਹੋ ਗਏ ਆਪਣੇ ਟਰੈਕਟਰ, ਨੌ ਟਰੈਕਟਰ ਨੇ ਮਿੱਤਰੋ, ਨੌਆਂ ਦੇ ਮੂਹਰੇ ਲਾ ਦਾਂਗੇ ਆਪਣਾ ਸਰਬਾਲਾ ਜੀ ਦੇ ਪੋਸਟਰ। ਲੋ ਵੀ ਜੱਟੋ, ਸਰਬਾਲਾ ਜੀ ਦੀਆਂ ਚੱਲ ਰਹੀਆਂ ਪ੍ਰਮੋਸ਼ਨਾਂ, ਪਿੱਛੇ ਲਿਆਂਦਾ ਸਮਾਨ ਸਾਰਾ। ਲੋ ਵੀ ਜੱਟੋ, ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਬਾਈ ਆਪਣਾ ਅਮਨ ਆ, ਆਪਣਾ ਮਸਟੈਂਗ ਟਰੈਕਟਰ ਵਾਲਾ, ਤੁਸੀਂ ਜਾਣਦੇ ਹੋ ਸਾਰੇ, Pendu Tractor mehkma ਬਾਈ ਦਾ ਚੈਨਲ ਆ। ਉਹ ਬਾਈ ਚੱਲ ਰਿਹਾ ਮੂਹਰੇ ਮੂਹਰੇ ਤੇ ਬਾਈ ਕਹਿੰਦਾ ਪਾਤੜਾਂ ਤੋਂ ਸਮਾਨ ਲੈ ਕੇ ਆਉਣਾ। ਤੇ ਮਿੱਤਰੋ ਨਾਲ ਦੀ ਨਾਲ ਆਪਾਂ ਵੀ ਬਾਈ ਦੇ ਨਾਲ ਹੀ ਹੱਕ ਤੀ ਗੱਡੀ। ਬਾਈ ਕਹਿੰਦਾ ਵੀ ਆਪਾਂ ਪਾਤੜਾਂ ਸ਼ਹਿਰ ਜਾ ਕੇ ਆਉਣੇ ਆ। ਮੈਂ ਕਿਹਾ ਚਲੋ ਵੀਰ, ਤੇ ਬਸ ਚੱਲਦੇ ਆ। ਤੁਹਾਨੂੰ ਅੱਜ ਮਿੱਤਰੋ ਗਿੱਪੀ ਗਰੇਵਾਲ, ਬਾਕੀ ਹੋਰ ਸਾਰੇ ਜਣੇ ਦਿਖਾਉਣੇ ਆ ਤੁਹਾਨੂੰ। ਨਿਮਰਤ ਖਹਿਰਾ ਆਊਗੀ, ਐਮੀ ਵਿਰਕ ਆਊਗਾ। ਬਾਈ ਹੋਣੀ ਸਰਬਾਲਾ ਫਿਲਮ ਦੀ ਧੂ ਤੇ ਹੋਣੀ ਆਉਣਗੇ, ਸਰਬਾਲਾ ਫਿਲਮ ਦੀ ਆਪਣਾ ਕਰਨਗੇ ਬਾਈ ਪ੍ਰਮੋਸ਼ਨ। ਤੇ ਬਾਈ ਲੋ ਵੀ ਜੱਟੋ, ਪਾਤੜਾਂ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਆ ਤੇ ਬਾਈ ਹੋਣੀ ਜਾ ਰਹੇ ਨੇ ਮੂਹਰੇ ਮੂਹਰੇ। ਤੇ ਬਾਈ ਕਹਿੰਦਾ ਆਪਾਂ ਸਮਾਨ ਲੈ ਕੇ ਆਉਣਾ ਸਾਰਾ। ਮੈਂ ਕਿਹਾ ਚਲੋ ਬਾਈ, ਤੇ ਤੁਹਾਨੂੰ ਦਿਖਾਉਣਾ ਮਿੱਤਰੋ, ਵੀਡੀਓ ਦੇ ਨਾਲ ਅੱਜ ਪੂਰੀ ਬਣੇ ਰਹੋ। ਲੋ ਵੀ ਮਿੱਤਰੋ, ਅਮਨ ਉਹਨਾਂ ਨੇ ਵੀ ਸਮਾਨ ਕਹਿੰਦੇ ਮੇਰੇ ਵੀਰੋ ਚੱਕ ਲਿਆ। ਚਲੋ। ਉਧਰ ਆ ਰਹੇ ਬਾਈ, ਉਧਰਲੀ ਗੱਡੀ ਜਾ ਰਹੇ ਆ, ਮੈਂ ਉਧਰਲੀ ਗੱਡੀ ਜਾ ਰਿਹਾ। ਹਾਂ। ਅੱਛਾ, ਆ ਜਾ ਮਨੇ ਮੂਹਰੇ ਆ ਜਾ। ਤੇ ਆ ਜਾ। ਲੋ ਵੀ ਜੱਟੋ, ਪ੍ਰਮੋਸ਼ਨ ਵਾਸਤੇ ਬੈਨਰ ਹੋ ਗਏ ਆਪਣੇ ਟਰੈਕਟਰ, ਨੌ ਟਰੈਕਟਰ ਨੇ ਮਿੱਤਰੋ, ਨੌਆਂ ਦੇ ਮੂਹਰੇ ਲਾ ਦਾਂਗੇ ਆਪਣਾ ਸਰਬਾਲਾ ਜੀ ਦੇ ਪੋਸਟਰ। ਬਾਕੀ ਬਾਈ ਹੋਣੀ ਬਣਾ ਰਹੇ ਨੇ ਪਾਤੜਾਂ ਸ਼ਹਿਰ ਦੇ ਵਿੱਚ। ਉਹ ਵੀ ਜੱਟੋ, ਬਾਈ ਅਮਨ ਦੇ ਨਵੇਂ ਘਰੇ ਪਹੁੰਚ ਚੁੱਕੇ ਆ। ਤੇ ਇੱਧਰ ਬਾਈ ਦਾ ਖੜਾ ਮਸਟੈਂਗ ਟਰੈਕਟਰ ਆ।
ਜਿਵੇਂ ਬਾਹਰੋਂ ਆ ਮੁੰਡੇ ਕਹਿ ਰਿਹਾ ਕਰੋ।
ਤੇ ਲੋ ਵੀ ਪੰਜਾਬ ਦੀ ਗੱਲਬਾਤ ਕਰੋ ਚੈੱਕ, ਦੇਖੀ ਵੀ ਮਿੱਤਰੋ। ਤੇ ਲੋ ਵੀ ਆ ਹੈਗਾ ਬਾਈ ਦਾ ਮਸਟੈਂਗ, ਇਹਦੇ ਨਿਮਰਤ ਖਹਿਰਾ ਉਹਨਾਂ ਨੇ ਇੱਥੇ ਬਹਿ ਕੇ ਆਉਣਾ ਤੇ ਐਮੀ ਬਾਈ ਉਹਨਾਂ ਨੇ, ਤੇ ਉਹ ਪਿੱਛੇ ਵੀ ਬਾਈਆਂ ਨੇ ਸ਼ਿੰਗਾਰ ਰੱਖੇ ਨੇ ਦੋ ਟਰੈਕਟਰ।
ਉਹ ਵੀ ਜੱਟੋ ਚਾਹਾਂ ਦੇ ਲੰਗਰ ਤਿਆਰ ਬਰ ਤਿਆਰ, ਤੇ ਬਾਕੀ ਦੁਨੀਆ ਬੈਠੀ ਆ ਸੰਗਤ ਬਾਹਰ ਸਾਰੇ ਦਰ। ਲੈ ਵੀ ਜੱਟੋ, ਸਰਵਾਲਾ ਦੀ ਪ੍ਰਮੋਸ਼ਨ ਲਈ ਟਰੈਕਟਰ ਤਿਆਰ ਬਰ ਤਿਆਰ ਆਪਣਾ ਮਸਟੈਂਗ ਲੱਗਦਾ ਜੰਕੀ ਫਿਰ। ਲੋ ਵੀ ਮਿੱਤਰੋ, ਦੁਨੀਆ ਦਾ ਤੁਸੀਂ ਇਕੱਠ ਦੇਖ ਸਕਦੇ ਹੋ ਵੀ ਉਧਰੋਂ ਧੂਤੇ ਦੇ ਪਿੰਡ ਤੋਂ ਬਾਈ ਚੱਲ ਚੁੱਕੇ ਨੇ। ਪਹਿਲਾਂ ਗੁਲਾਬ ਸਿੱਧੂ ਦੇ ਪਿੰਡ ਗਏ ਸੀਗੇ ਬਾਬੇ, ਹੁਣ ਧੂਤੇ ਦੇ ਪਿੰਡ ਤੋਂ। ਹਾਂਜੀ।
ਕਰੋ ਚੈੱਕ।
ਲੈ ਵੀ ਇਧਰੋਂ ਹੀ ਕਾਕਾ।
ਇਕੱਠ ਚੈੱਕ ਕਰਾ ਦੇ।
ਲੈ ਵੀ ਮਿੱਤਰਾ, ਹੁਣ ਤਾਂ ਇਕੱਠ ਹਲੇ ਕਹਿੰਦੇ ਤਕਰੀਬਨ ਥੋੜਾ ਜਿਹਾ ਇੱਥੋਂ ਚੱਲਣਗੇ ਜੌਂਕੇ।
ਅੱਧਾ ਹਜੇ।
ਹਲੇ ਜਦ ਇੱਥੋਂ ਕਿਨਾਂ ਜੌਂਕੇ ਚੱਲ ਪਏ, ਆਪਣੇ ਜਹਾਜ਼ ਚੱਲ ਗਏ ਜੱਟਾਂ ਦੇ, ਫੇਰ ਮਿੱਤਰੋ ਤੁਸੀਂ ਇਕੱਠ ਦੇਖਿਓ ਕੀ ਕਹਿੰਦਾ। ਤੇ ਇੱਧਰ ਬਾਈ ਸਾਡਾ ਅਮਨ ਤਿਆਰ ਬਰ ਤਿਆਰ ਆ, ਟਰੈਕਟਰ ਸ਼ਿੰਗਾਰੀ ਜਾਂਦਾ। ਤੇ ਇੱਧਰ ਧੋ ਕੇ ਮਸਟੈਂਗ ਵੀ ਖੜਾ ਦਿੱਤਾ ਬਾਈ ਨੇ। ਤੇ ਧਾਕੜ ਚੱਲਦਾ ਹੋਇਆ ਕੰਮ, ਸਾਰੇ ਮਿੱਤਰ ਪਿਆਰੇ ਤਿਆਰ। ਉਧਰ ਸਾਡੇ ਖਾਲਸਾ ਕਾਲਜ ਦਾ ਮੁੰਡਾ ਵੀ ਆ ਚੁੱਕਿਆ, ਕਹਿੰਦੇ ਲੰਬੀ ਜੀ ਪੱਗ ਵਾਲਾ। ਉਹ ਵੀ ਟਰੈਕਟਰ ਤਿਆਰ ਬਰ ਤਿਆਰ ਬਾਈ, ਚੋਬਰ ਟਰੈਕਟਰ ਲੈ ਆਏ। ਚੱਲ ਵੀ।
ਉਧਰ ਟਰੈਕਟਰ ਆਇਆ, ਆ ਗਿਆ ਮੈਂ।
ਲੋ ਵੀ ਜੱਟੋ, ਤਿਆਰੀਆਂ ਹੋ ਚੁੱਕੀਆਂ ਨੇ ਸਰਵਾਲਾ ਜੀ ਸਰਵਾਲਾ ਦੀਆਂ, ਤਕਰੀਬਨ ਅੱਧੇ ਘੰਟੇ ਦੇ ਵਿੱਚ ਵਿੱਚ ਪਹੁੰਚ ਰਹੇ ਨੇ। ਇੱਧਰ ਜੰਗੇ ਜੱਟ ਚੜਾਈ ਆ ਚੋਬਰਾਂ ਦੀ। ਇਹ ਮੁੰਡੇ ਬਈ ਰਾੜਾ ਸਾਹਿਬ ਦੇ ਲਾਗਿਓਂ, ਤੇ ਉਹ ਟਰੈਕਟਰ ਲੈ ਕੇ ਆਇਆ ਪਿੱਛੇ ਵਾਲਾ ਸੋਨਾਲੀਕਾ। ਆਉਂਦਿਆਂ ਨੂੰ ਮੀਂਹ ਨੇ ਦੋ ਵਾਰ ਘੇਰ ਲਏ ਪਤੰਦਰ, ਤਾਂ ਫਿਰ ਵੀ ਝੋਟੇ ਦਬੇ ਨਹੀਂ ਹੈਗੇ। ਉਹ ਵੀ ਜੱਟੋ ਗੱਡੀ ਵੀ ਪੂਰੀ ਲਿੱਬੜ ਚੁੱਕੀ ਆ, ਕਿਉਂਕਿ ਰਾਸਤੇ ਦੇ ਵਿੱਚ ਬਹੁਤ ਟੋਏ ਟੱਬੇ ਨੇ ਇੱਥੇ, ਕੱਚੇ ਰਾਹ ਨੇ, ਮੀਂਹ ਪਿਆ ਹੋਇਆ। ਤੇ ਮਿੱਤਰੋ ਆਫ ਰੋਡਿੰਗ ਚੱਲਦੀ ਆ ਰਹੀ ਸੀਗੀ, ਤਿਆਰ ਬਰ ਤਿਆਰ। ਉਹ ਵੀ ਜੱਟੋ ਤਿਆਰੀਆਂ ਹੋਣ ਲੱਗ ਗਈਆਂ ਸ਼ੁਰੂ। ਆਮਨੇ ਗੱਡੀ ਅੱਕੀ। ਲੋ ਵੀ ਜੱਟੋ, ਟਰੈਕਟਰ ਆਪਣਾ ਲੱਗ ਗਿਆ ਸਟਾਰਟ। ਜੱਟੋ ਉਧਰੋਂ ਟੀਮ ਦਾ ਕਹਿੰਦੇ ਫੋਨ ਆ ਚੁੱਕਿਆ ਤੇ ਉਹ ਵੀ ਆ ਗਏ ਤੇ ਆਪਾਂ ਵੀ ਚੱਲਦੇ ਆਂ। ਚੱਲ ਵੀ ਕੋਚ। ਉਹ ਵੀ ਜੱਟੋ ਟਰੈਕਟਰ ਹੱਕ ਦਿੱਤੇ ਨੇ ਤੇ ਚੱਲਦੇ ਆ ਆਪਣੀ, ਉਹ ਵੀ ਡਿਫੈਂਡਰ ਉਧਰਲੇ ਪਾਸੇ ਖੜੀ ਆ। ਇੱਧਰ ਬਾਈ ਆਮਨੇ ਦੇ ਆ ਕੈਮਰਾਮੈਨ। ਲੋ ਵੀ। ਲੋ ਵੀ ਮਿੱਤਰੋ। ਵੀ ਜੱਟੋ ਚੋਬਰਾਂ ਨੇ ਸਿਰਾ ਕਰਾਇਆ ਪਿਆ ਇੱਧਰਲੇ ਪਾਸਿਓਂ। ਵੀ ਜੱਟੋ ਹੱਲਾ ਗੁੱਲਾ ਹੋ ਗਿਆ, ਹੱਲਾ ਗੁੱਲਾ, ਬੁੜੇ ਭੱਜ ਲਏ ਕਹਿੰਦੇ ਮੇਰੇ ਵੀਰੋ। ਉਧਰੋਂ ਸਰਵਾਲਾ ਜੀ ਦੀ ਪੂਰੀ ਟੀਮ ਆ ਗਈ, ਇੱਧਰ ਹੱਲਾ ਗੁੱਲਾ ਕਹਿੰਦੇ ਚੱਕਤਾ ਕੰਮ ਨੂੰ।
ਹੋਰ ਵੀਰੇ, ਠੀਕ ਠਾਕ ਆ?
ਬਾਈ, ਵਲੌਗ ਸ਼ੂਟ ਕਰ ਰਿਹਾ ਤੁਹਾਡਾ।
Thank you ਜੀ, thank you. ਇਹ ਸਾਰੀ ਪ੍ਰੋਡਿਊਸਰ ਟੀਮ ਆ ਵੀਰੇ। ਆ ਬਾਬਾ ਜੀ ਆਪਣੇ।
ਟਿਪਸ ਦੀ।
ਅੱਛਾ, ਇਹ ਟਿਪਸ ਟੀਮ ਆ। ਆ ਜਾਓ, ਤੁਸੀਂ ਆ ਰਹੇ ਹੋ ਨਾਲ? ਨਾਲ ਆ ਰਹੇ ਹੋ? ਕੱਲ ਨੂੰ ਕਿੱਥੇ?
ਮੋਹਾਲੀ, ਮੋਹਾਲੀ।
ਆਪਾਂ ਮੋਹਾਲੀ ਵੀ ਮਿਲਦੇ ਆ। ਠੀਕ ਹੈ ਜੀ, ਠੀਕ ਹੈ। ਬਸ ਠੀਕ ਆ, ਆਪਾਂ ਮਿਲਦੇ ਆ ਫਿਰ ਮੋਹਾਲੀ ਵੀ। ਬਸ ਠੀਕ ਹੈ ਜੀ, love you brother, love you. Okay ਜਾਨ। ਇਹ ਭਰਾਵੋ ਹੈਗੇ ਸੀਗੇ ਟਿਪਸ ਟੀਮ ਵਾਲੀ ਬਾਈ ਗਿੱਪੀ ਦੇ ਨਾਲ। ਤੇ ਬਾਕੀ ਆਹ ਆਪਣਾ ਟਰੈਕਟਰ ਆ ਗਿਆ, ਸਾਰਾ ਸ਼ਿੰਗਾਰਿਆ ਹੋਇਆ।
ਓਕੇ ਬਾਈ।
ਹਾਂਜੀ ਉਹ ਬਾਈ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਚੜ੍ਹਦੀ ਕਲਾ ਮਹਾਰਾਜ।
ਹੋਰ ਬਾਬਾ ਜੀ, ਚੜ੍ਹਦੀ ਕਲਾ ਬਾਬਾ ਜੀ? ਵਾਹ
ਤੁਹਾਡੇ ਆ ਟਰੈਕਟਰ ਵੇਖ ਕੇ ਬੜਾ ਮਨ ਖੁਸ਼ ਹੋਇਆ, ਬੜੀ ਐ ਰੀਝ ਲਾਈ ਪੂਰੀ।
ਵਾਹ,
ਉਹ ਜਿੰਨੇ ਜਿੰਨੇ ਦੇ ਟਰੈਕਟਰ ਨੇ, ਓਨੇ ਓਨੇ ਪੈਸੇ ਉੱਤੇ ਲਾਏ ਨੇ ਚੁੱਪ ਵਾਹ ਜੀ ਵਾਹ, ਚੜ੍ਹਦੀ ਕਲਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ, ਉਨੇ ਹੀ ਪੈਸੇ ਉੱਪਰ ਲੱਗ ਗਏ।
ਵਧੀਆ ਸ਼ੌਂਕ ਪਾਲੋ ਤੇ ਮਾੜੇ ਕੰਮਾਂ ਤੋਂ, ਸੰਗਤ ਤੋਂ ਬੰਦਾ ਬਚਿਆ ਰਹਿੰਦਾ।
ਹਾਂਜੀ ਹਾਂ,
ਚੜ੍ਹਦੀ
ਬਿਲਕੁਲ ਜੀ, ਬਿਲਕੁਲ। ਹੋਰ ਬਾਬਾ ਜੀ, ਠੀਕ ਠਾਕ ਸਾਰੇ?
ਕਿਰਪਾ ਬਾਬਾ, ਬੜਾ ਮਨ ਖੁਸ਼ ਹੋਇਆ ਤੇ ਆ ਵੇਖ ਕੇ ਤੁਹਾਡਾ ਬੜਾ ਰੌਣਕ ਮੇਲਾ ਜਿਹਾ।
ਹਾਂਜੀ ਹਾਂਜੀ,
ਤੇ ਬਾਕੀ ਹੁਣੇ ਤੁਹਾਨੂੰ ਮਿਲਾਉਂਦੇ ਆ ਸਰਬਾਲਾ ਜੀ ਦੀ ਸਾਰੀ ਸਟਾਰ ਕਾਸਟ।
ਠੀਕ ਹੈ ਜੀ,
ਬੜਾ ਸੋਹਣਾ ਅਰੇਂਜਮੈਂਟ, ਚੜ੍ਹਦੀ ਕਲਾ ਹੋਈ ਪਈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ ਬਾਬਾ ਜੀ, ਚੜ੍ਹਦੀ ਕਲਾ 'ਚ ਨੇ ਸਾਰੇ ਭਰਾ, ਆਪਣੇ ਟਰੈਕਟਰ ਲੈ ਕੇ ਪੁੱਜੇ ਨੇ ਇੱਥੇ। ਤੇ ਬਾਕੀ ਸ਼ਿੰਗਾਰੇ ਪਏ ਨੇ ਆਪਣੇ ਸਾਰੇ ਟਰੈਕਟਰ। ਆਪਣਾ ਬਾਈ ਸੋਨਾਲੀਕਾ ਆ ਗਿਆ ਤੇ ਇੱਧਰ ਮੂਹਰੇ ਬਾਈ 3630 ਆ ਗਿਆ ਅਮਨ ਬਾਈ ਵਾਲਾ Pendu Tractor mehkma ਦਾ। ਤੇ ਦੋਨੇ ਆਰਟਿਸਟ ਆਪਾਂ ਬਿਠਾਵਾਂਗੇ ਇੱਧਰਲੇ ਟਰੈਕਟਰ ਤੇ, ਐਮਏ ਵਰਕ ਤੇ ਬਾਈ ਤੇ ਨਿਮਰਤ ਖਹਿਰਾ ਜੀ ਨੂੰ ਆਪਾਂ ਇਹਦੇ ਟਰੈਕਟਰ ਤੇ ਬਿਠਾਵਾਂਗੇ। ਗਿੱਪੀ ਬਾਈ ਆਪਣਾ Pendu Tractor mehkma ਵਾਲੇ ਟਾਇਰ ਤੇ ਬੈਠੂਗਾ ਅਗਲੇ ਤੇ। ਹਾਂਜੀ, ਸਰਗੁਣ ਮਹਿਤਾ ਮੈਡਮ। ਤੇ ਬਾਕੀ ਸਾਰੇ ਭਰਾ ਆਪਣੇ ਟਰੈਕਟਰ ਲੈ ਕੇ ਪੁੱਜੇ ਹੋਏ ਆ।
ਇਹ ਫਿਰ ਖੇਤਾਂ ਖੂਤਾਂ 'ਚ ਵੀ ਜਾਂਦੇ ਟਰੈਕਟਰ?
ਨਾ ਨਾ ਬਾਈ ਜੀ, ਇਹ ਕੱਲੇ ਕੱਲਾ ਗੇੜੇ ਨੂੰ
ਇਹ ਇਕੱਲੇ ਬਸ ਗੇੜੀ ਨੂੰ? ਵਾਹ ਜੀ ਵਾਹ।
ਵੀ। ਜੱਟੋ, ਜਿਹੜਾ ਟਰੈਕਟਰ ਆ ਨਾ, ਇਹਨੂੰ BMW ਦਾ ਤਾਂ 220 ਹਾਰਸ ਪਾਵਰ ਦਾ ਅਲਟਰਨੇਟਰ ਲੱਗਿਆ ਹੋਇਆ। ਤੇ ਮਿੱਤਰੋ, ਇਹਦੇ ਵਿੱਚ ਜਿਹੜਾ ਸੈੱਲ ਆ ਗਿਆ, ਇਹ ਵੀ ਆਪਣਾ 5 ਸਾਲ ਕਿਤੇ ਨਹੀਂ ਜਾਂਦਾ ਹੈਗਾ। ਤਕਰੀਬਨ ਇਹਦੇ ਚ 5 ਬੈਟਰੀਆਂ ਜਿੰਨਾ ਕੰਮ ਕਰਦਾ, ਕਿਉਂਕਿ ਆਹ ਸਿਸਟਮ ਜਿਹੜਾ ਚਲਾਉਣਾ ਇਹਨੇ, ਇਹ ਤਕਰੀਬਨ ਮਤਲਬ ਦੇਖ ਲਓ ਵੀ ਆਹੀ ਸੈੱਲ ਹੀ ਖਿੱਚਦਾ, ਕਿਉਂਕਿ ਆਪਾਂ ਹੁਣ ਬੈਟਰੀਆਂ ਵਾਲਾ ਕਿੰਨੀਆਂ ਕੁ ਟੰਗੀ ਜਾਵਾਂਗੇ ਬੈਟਰੀਆਂ, ਪਰ ਆਹ ਸੈੱਲ 'ਚ ਇੰਨੀ ਪਾਵਰ ਆ ਇਕੱਲੇ 'ਚ ਵੀ ਇਹ ਇਕੱਲਾ ਹੀ ਖਿੱਚੀ ਤੁਰਿਆ ਆਉਂਦਾ। ਤੇ ਬਾਕੀ ਅਲਟਰਨੇਟਰ ਲੱਗਿਆ, ਤੁਸੀਂ ਟਰੈਕਟਰ ਦੇ ਟਾਇਰ ਟੂਰ ਚੈੱਕ ਕਰੋ। ਗੱਲਬਾਤ ਬਾਈ ਨੇ, ਮੇਰੇ ਵੱਡੇ ਭਾਈ ਨੇ ਸਿਰਾ ਬਣਾਈ ਵੀ ਆ ਤੇ ਸਿਸਟਮ ਸਾਰਾ ਓਕੇ ਆ। ਤੇ ਆਪਣੇ ਯਾਰ ਮਿੱਤਰ ਨੇ ਆ ਇੱਧਰ ਕੂਲ ਸਾਹਿਬ ਨਹੀਂ ਬੈਠੇ ਆ ਵੀ ਯਾਰਾਂ ਦਾ। ਹਾਂਜੀ, ਕਿਵੇਂ ਹੋ?
ਵਧੀਆ ਵੀਰੇ, ਵਧੀਆ।
ਹਾਂ, ਲੋ ਵੀ ਜੱਟੋ, ਬਾਕੀ ਐਮਏ ਵਰਕ ਬਾਈ ਨਹੀਂ ਆਉਣ ਵਾਲੇ ਨੇ ਸਾਰੇ। ਲੋ ਵੀ ਜੱਟੋ, ਲਾਈਟਾਂ ਲੁੱਟਾਂ ਲੱਗੀਆਂ ਆਪਣਾ ਵਾਲੇ ਟਰੈਕਟਰ ਤੇ ਲਾਉਣ, ਕਿਉਂਕਿ ਇਹਦੇ ਉੱਪਰ ਐਮਏ ਵਰਕ ਬੈਠੂਗਾ। ਤੇ ਇੱਧਰ ਵੀਰੋ ਨਹੀਂ ਸਾਰੇ ਆ, ਆਪਣਾ ਅਮਨ ਵਾਲਾ ਟਰੈਕਟਰ ਇਹ ਵੀ ਤਿਆਰ ਬਰ ਤਿਆਰ, ਲਾਈਟਾਂ ਲੂਟਾਂ ਲਾ ਕੇ ਸ਼ਿੰਗਾਰ ਲਿਆ।
ਜੀ ਆ ਗਿਆ ਬਸ।
ਨਾ ਮੀਂਹ ਨਾ ਪਵਾ, ਕੰਮ ਖਰਾਬ ਹੋ ਜਾਊਗਾ। ਇਹ ਅਮਨ ਬਾਈ ਦਾ ਕਹਿੰਦੇ ਮੇਰੇ ਵੀਰੋ ਪੂਰਾ ਤਕੜਾ ਕੈਮਰਾਮੈਨ ਆ। ਗੱਡੀ ਵਰਨਾ ਲਾ ਲਾ ਆਪਣੇ ਵਾਲੀ ਲਵੇ, ਉਹਦੀਆਂ ਡਿੱਗੀਆਂ ਡੁੱਗੀਆਂ ਲੰਬੀਆਂ ਨੇ। ਸਾਰੇ ਟਰੈਕਟਰਾਂ ਦੇ ਖੜਕਾ ਦੜਕਾ ਲੱਗ ਗਿਆ ਹੁਣ।
ਮਿੱਤਰੋ, ਸਾਰੇ ਨੌਜਵਾਨ ਤਿਆਰ ਬਰ ਤਿਆਰ ਨੇ, ਉਹ ਵੀ ਟੀਮ ਵੀ ਆਪਣੇ ਕੋਲ ਤਕਰੀਬਨ ਅੱਧੇ ਘੰਟੇ ਦੇ ਵਿੱਚ ਵਿੱਚ ਪਹੁੰਚ ਜੂਗੀ। ਤੇ ਬਾਕੀ ਆਪਣੇ ਇੱਧਰ ਦੀਪ ਸਿੱਧੂ ਬਾਈ ਤੇ ਸਿੱਧੂ ਮੂਸੇ ਵਾਲੇ ਦੀ, ਸੰਦੀਪ ਨੰਗਲ ਅੰਬੀਆਂ ਦੀ, ਤੇ ਮਿੱਤਰੋ ਸਾਰੇ ਆਪਣੇ ਜਿਹੜੇ ਲੈਜੈਂਡ ਨੇ ਉਹਨਾਂ ਦੀ ਫੋਟੋ ਲਾਈ ਹੋਈ ਆ ਆਪਾਂ ਟਰੈਕਟਰ ਤੇ।
ਵੀ ਜੱਟੋ ਆ ਗਏ ਐਮੀ ਵਿਰਕ ਹੋਣੀ ਬਾਈ, ਸਾਰੇ ਹੋਣੀ ਆਪਣੇ ਨਾਲ। ਐਂਪਲੀਫਾਇਰ ਚੱਲ ਗਿਆ। ਇੱਧਰ ਸਾਰੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ। ਲੋ ਵੀ ਜੱਟੋ, ਸਾਰੇ ਆ ਗਏ, ਟੀਮ ਵੀ ਪਹੁੰਚ ਚੁੱਕੀ ਹੈ। ਲੋ ਵੀ। ਇੱਧਰ ਬਾਈ ਹੋਣੀ ਆ ਗਏ। ਲੋ ਵੀ ਜੱਟੋ, ਆਹ ਪਹੁੰਚ ਚੁੱਕੇ, ਗਿੱਪੀ ਗਰੇਵਾਲ ਪਹੁੰਚ ਚੁੱਕਿਆ। ਆਹ ਗੱਡੀ 'ਚ ਮਿੱਤਰੋ ਗਿੱਪੀ ਗਰੇਵਾਲ। ਆਹ ਦੇਖ ਜਾਨ ਆ ਗਈ ਆਪਣੀ। ਲੋ ਵੀ।
ਦੋਸਤੋ, ਆਹ ਗੱਡੀ ਦੇ ਵਿੱਚ, ਰੇਂਜ ਰੋਵਰ ਦੇ ਵਿੱਚ ਆ ਗਏ ਆਪਣੇ ਬਾਈ ਐਮੀ ਵਿਰਕ ਹੋਣੀ, ਗਿੱਪੀ ਗਰੇਵਾਲ ਤੇ ਬਾਈ ਭਾਨਾ ਬਾਈ। ਤੇ ਬਾਈ ਸਾਰੇ ਜਣੇ ਇੰਜੋਏ ਕਰੋ ਵਲੌਗ ਨੂੰ, ਤੁਸੀਂ ਲਗਾਤਾਰ ਵਲੌਗ ਦੇਖੋ, ਸਕਿੱਪ ਨਾ ਕਰਿਓ ਮਿੱਤਰੋ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਹ ਵੀਡੀਓ ਦੇਖਣ ਲਈ ਪੂਰੀ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਵੀ ਜੱਟੋ ਟਰੈਕਟਰ ਤੇ ਬੈਠ ਚੁੱਕਿਆ ਗਿੱਪੀ ਗਰੇਵਾਲ ਬਾਈ।
ਜੱਟੋ ਗਾਹ ਪੂਰਾ ਪਿਆ ਪਿਆ, ਉਧਰ ਸਾਰੇ ਭਰਾ ਆਪਣੇ ਵੀਡੀਓ ਬਣਾ ਰਹੇ ਨੇ, ਕੋਈ ਫੋਟੋਆਂ ਖਿਚਾ ਰਿਹਾ। ਤੇ ਮਿੱਤਰੋ ਬਾਈ ਗਿੱਪੀ ਗਰੇਵਾਲ ਹੋਣੀ ਬਹਿ ਗਏ ਟਰੈਕਟਰ ਤੇ, ਮਸਟੈਂਗ ਤੇ। ਇੱਧਰ ਬਾਈ ਸਾਡਾ ਰਵਿੰਦਰ ਆ। ਇਹ ਵੀਰ ਆਪਣਾ ਹੈਗਾ ਵੀਰੇ ਰਾੜਾ ਸਾਹਿਬ ਕੋਲ ਇਹਨਾਂ ਦਾ ਪਿੰਡ ਆ। ਤੇ ਜੇ ਕਿਸੇ ਭਰਾ ਨੇ ਟਰੈਕਟਰ ਆਪਣਾ ਸ਼ੂਟ ਵਾਸਤੇ ਲੈਣਾ ਹੁੰਦਾ ਤਾਂ ਇਹਨਾਂ ਨੂੰ ਕਰ ਲਿਓ ਸੰਪਰਕ, ਸਾਡੇ ਨਾਲ ਕਰ ਲਿਓ, ਅਸੀਂ ਤੁਹਾਨੂੰ ਨੰਬਰ ਦੇ ਦਾਂਗੇ ਬਾਈ।
ਲੋ ਵੀ ਜੱਟੋ, ਇੱਧਰ ਕਾਫਲਾ ਸਾਰਾ ਆ ਗਿਆ। ਗਿੱਪੀ ਵੀਰਾ ਦੇਖ ਰਿਹਾ ਟਰੈਕਟਰ ਆ। ਗਿੱਪੀ ਵੀਰੇ, ਲਵ you ਜਾਨ, ਠੀਕ ਠਾਕ ਆ? Okay, okay. ਇੱਧਰ ਨਿਮਰਤ ਮੈਡਮ ਆ ਗਈ। ਆ ਗਿੱਪੀ ਵੀਰਾ ਬੈਠਾ। ਲੋ ਵੀ ਭਾਨਾ।
ਬਾਈ, ਇਹ ਥੋੜੇ ਕੁ ਮਿੰਟਾਂ ਦੀ ਕਲਿੱਪ ਆ, ਇਹ ਆਪਾਂ ਗਾਣਾ ਤਾਂ ਨਹੀਂ ਲਾ ਰਹੇ ਕਿਉਂਕਿ ਜੇ ਆਪਾਂ ਗਾਣਾ ਚਲਾਉਣਾ ਬਾਈ, ਗਿੱਪੀ ਗਰੇਵਾਲ ਦੇ ਗਾਣੇ ਚੱਲ ਰਹੇ ਨੇ, ਤਾਂ ਉਹਦੇ ਨਾਲ ਕਾਪੀਰਾਈਟ ਆਪਣੀ ਵੀਡੀਓ ਤੇ ਆ ਸਕਦਾ। ਸੋ ਆਪਾਂ ਆਹ ਗਾਣੇ ਨਹੀਂ ਚਲਾ ਰਹੇ ਹੈਗੇ ਬਾਈ। ਤੇ ਬਾਕੀ ਸਾਰੇ ਭਰਾ ਆਨੰਦ ਮਾਣ ਰਹੇ ਨੇ ਤੇ ਆਪਣਾ ਨਜ਼ਾਰੇ ਲੈ ਰਹੇ ਨੇ ਸਾਰੇ। ਆਹ ਆਪਣੀ ਖੜੀ ਆ ਵਰਨਾ। ਤੇ ਮਿੱਤਰੋ ਚੱਲ ਰਿਹਾ ਕਾਫਲਾ ਨਾਲ ਦੀ ਨਾਲ। ਤੇ ਇੱਧਰ ਬਾਈ ਗਿੱਪੀ ਹੋਣੀ ਇੰਜੋਏ ਕਰ ਰਹੇ ਨੇ, ਬਾਈ ਭਾਨਾ ਆਪਣੇ ਨਾਲ ਬੈਠਾ ਤੇ ਇਹ ਵੀ ਇੰਜੋਏ ਕਰ ਰਹੇ ਨੇ, ਪੂਰਾ ਮਾਹੌਲ ਚਾਲ ਬਣਿਆ ਪਿਆ।
ਲੋ ਵੀ ਜੱਟੋ, ਯੂਥ ਦੇ ਨਹੀਂ ਰਿਹਾ ਰਾਹ, ਆਪਣਾ ਟਰੈਕਟਰ ਵੀ ਟਰੈਕਟਰ ਦੇ ਨਾਲ ਨਹੀਂ ਲੱਗ ਰਿਹਾ, ਕਿਉਂਕਿ ਇੱਧਰਲੇ ਪਾਸੇ ਮੋਟਰਸਾਈਕਲ ਹੀ ਬਾਹਲੇ ਆ ਗਏ ਤੇ ਉਹਦੇ ਕਰਕੇ ਆਪਾਂ ਨੂੰ ਰਾਹ ਨਹੀਂ ਮਿਲ ਰਿਹਾ। ਤੇ ਬਾਕੀ ਸਾਰੇ ਇੰਜੋਏ ਕਰ ਰਹੇ ਨੇ ਆਪਣੇ ਭਰਾ ਸਾਰੇ, ਹੱਥ ਸਾਰਿਆਂ ਦੇ ਉੱਪਰ ਨੂੰ ਆਏ ਨੇ, ਬਾਹਾਂ, ਪੂਰਾ ਹੀ ਨੱਚ ਟੱਪ ਰਹੇ ਨੇ। ਪਿੰਡ ਤਾਂ ਕਈ ਗਏ ਨੇ ਚੋਬਰ ਨੱਚਦੇ ਟੱਪਦੇ। ਇੱਧਰ ਮਿੱਤਰੋ ਭਾਨਾ ਬਾਈ ਤੇ ਨਾਲ ਆਪਣਾ ਗੋਲਡੀ ਵੀਰਾ ਤੇ ਨਜ਼ਾਰੇ ਲੈ ਰਹੇ ਨੇ ਸਾਰੇ ਚੋਬਰ ਦੇ। ਆ ਆਪਣਾ ਚੋਬਰ ਐ ਚੱਕਦਾ ਫਿਰ ਬਾਹਾਂ ਤੇ ਇਹ ਵੀ ਗਾਣਿਆਂ ਦਾ ਚੱਕ ਰਿਹਾ ਫੱਟੇ, ਨਜ਼ਾਰੇ ਲੈ ਰਿਹਾ ਪੂਰੇ। ਤੇ ਮਿੱਤਰੋ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਬਿਓ ਇੱਧਰਲੇ ਪਾਸੇ ਆ ਗਏ ਗਿੱਪੀ ਬਾਈ, ਐਮੀ ਬਾਈ ਤੇ ਨਾਲ ਨਿਮਰਤ ਖਹਿਰਾ, ਸਰਗੁਣ ਮਹਿਤਾ ਇੱਕੇ ਟਰੈਕਟਰ ਤੇ। ਤੇ ਆਪਣਾ ਚਾਰਾਂ ਨੇ ਖੌਰੂ ਪਾਇਆ ਪਿਆ ਪੂਰਾ, ਗਾਣੇ ਚੱਲ ਰਹੇ ਨੇ ਸਰਵਾਲਾ ਜੀ ਸਰਵਾਲਾ। ਤੇ ਜੱਟੋ ਸਾਰੇ ਜਣੇ ਸਰਵਾਲਾ ਟੀਮ ਦੇ ਲੈ ਰਹੇ ਨੇ ਨਜ਼ਾਰੇ। ਗਿੱਪੀ ਬਾਈ ਹੋਣੀ, ਗਿੱਪੀ ਬਾਈ ਦਾ ਆਪਾਂ ਨੂੰ ਵੀਰੇ ਆਪਾਂ ਪਹਿਲਾਂ ਵੀ ਮਿਲਿਆ, ਬਾਈ ਦੇ ਆਪਾਂ ਘਰੇ ਵੀ ਗਏ ਵੇ ਆ ਦੋ ਤਿੰਨ ਵਾਰ, ਤੇ ਚੰਡੀਗੜ੍ਹ ਵੀ ਬਾਈ ਆਪਾਂ ਨੂੰ ਕਈ ਵਾਰ ਮਿਲਿਆ। ਤੇ ਲੈ ਰਹੇ ਨੇ ਨਜ਼ਾਰੇ ਪੂਰੇ। ਤੇ ਇੱਧਰ ਸਰਗੁਣ ਮਹਿਤਾ, ਇਹ ਵੀ ਨਜ਼ਾਰੇ ਲੈ ਰਹੇ ਨੇ ਭਰਾਵੋ, ਸਾਰੇ ਜਣੇ ਆਨੰਦ ਮਾਣਦੇ ਆ। ਤੇ ਤੁਹਾਨੂੰ ਘਰੇ ਵੀ ਸਾਰਾ ਵਲੌਗ ਦਿਖਾਵਾਂਗੇ ਵੀ ਕਿਵੇਂ ਕਿਵੇਂ ਆਪਾਂ ਕੇਕ ਕੱਟਿਆ, ਤਾਂ ਵੀਡੀਓ ਨਾਲ ਤੁਸੀਂ ਬਣੇ ਰਹੋ ਮਿੱਤਰੋ। ਤੇ ਆਪਾਂ ਘਰੇ ਪਹੁੰਚਦੇ।
ਲੋ ਵੀ ਜੱਟੋ, ਮੁਲਕ ਭੱਜਿਆ ਹੀ ਆਉਂਦਾ, ਆਪਾਂ ਵੀ ਟਰੈਕਟਰ ਤੋਂ ਥੱਲੇ ਉਤਰ ਆਏ ਸੀਗੇ, ਕਿਉਂਕਿ ਲੋਕ ਮੋਟਰਸਾਈਕਲ ਬਹੁਤ ਮੂਹਰੇ ਲਾਉਂਦੇ ਆ।
ਚੋਬਰ ਇੱਧਰ ਪਿੰਡ ਵਾਲਿਆਂ ਨੇ ਵੀ ਪੂਰਾ ਨਜ਼ਾਰਾ ਬੰਨ੍ਹਿਆ ਪਿਆ, ਸਾਰੇ ਜਣੇ ਨਜ਼ਾਰੇ ਲੈ ਰਹੇ ਨੇ ਪੂਰੇ। ਆਪਣਾ ਗਿੱਪੀ ਬਾਈ ਉਹਨਾਂ ਨੂੰ ਇੰਜੋਏ ਕਰ ਰਹੇ ਨੇ ਵੀ ਆਏ ਨੇ ਪਿੰਡ 'ਚ, ਸਵਾਗਤ ਪੂਰਾ ਤਕੜੇ ਲੈਵਲ ਦਾ।
ਲਓ ਜੀ, ਪੂਰਾ ਸਰਵਾਲਾ ਟੀਮ ਤੋਂ ਕਟਾਇਆ ਜਾਊਗਾ।
ਪਿੱਛੇ ਹੋ ਜਾਓ ਯਾਰ ਸਾਰੇ ਜਣੇ, ਪਿੱਛੇ ਹੋ ਜਾਓ ਯਾਰ।
ਸਰਵਾਲਾ ਜੀ, ਸਰਵਾਲਾ ਜੀ।
ਭਾਜੀ, ਮਾੜਾ ਪਿੱਛੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਸਰਵਾਲਾ ਜੀ, ਸਰਵਾਲਾ ਜੀ। ਆ ਜਾਓ।
ਲੋ ਵੀ ਜਦੋਂ ਕੰਧਾਂ ਪਰ ਚੜ੍ਹ ਗਏ ਲੋਕ।
ਪੂਰੀ ਰੁਕ ਜਾਓ।
ਉੱਪਰ ਛੱਤ ਤੇ ਹੋ ਜਾਣਾ ਜੀ।
ਇੱਧਰ ਦੀ ਬਣਾ ਸੀ।
ਪੱਗਾਂ ਬੰਨ੍ਹਤੀਆਂ ਸਾਰੀ ਟੀਮ ਨੇ ਪਿੰਡ ਹਰੀਗੜ੍ਹ ਦੇ ਵਿੱਚ।
ਭੱਜਣ ਦੀ ਤਿਆਰੀ ਚ ਰਹੋ।
ਥੋੜਾ ਜਿਹਾ ਪਿੱਛੇ।
ਹਾਂ, ਲਵ you ਜਾਨ, ਲਵ you.
ਧੰਨਵਾਦ ਬਾਈ ਓਏ, ਇੰਨਾ ਇਕੱਠ ਕਰਨ ਲਈ।
ਲੋ ਵੀ ਆ ਅਮਨ ਬਾਈ ਸਾਡਾ, ਕਿਉਂ ਪੈਂਦੀਆਂ ਨੇ ਪਿੰਡ ਦੇ ਕੂਕਾਂ ਫਿਰ ਅਮਨ।
ਓ ਧੰਨਵਾਦ ਬਾਈ, ਇੰਨਾ ਇਕੱਠ ਕੀਤਾ ਤੁਸੀਂ। ਧੰਨਵਾਦ।
ਬਈ ਅਮਨ ਦੇ ਘਰੇ ਆਏ ਸੀਗੇ, ਅੱਜ ਅਮਨ ਨੇ ਪਿੰਡ 'ਚ ਰੌਣਕ ਬੰਨ੍ਹਤੀ ਓਏ।
ਕਹਿੰਦੇ ਪਿੰਡ 'ਚ ਕੂਕਾਂ ਵੱਜਣ ਲਾ ਤੀਆਂ ਓਏ। ਆਹ ਸਾਡਾ ਜਿਗਰੀ ਯਾਰ ਆ।
ਉਹ ਜਿਹੜੇ ਕਹਿੰਦੇ ਸੀ ਕੁਛ ਨਹੀਂ ਹੁੰਦਾ, ਪੈਂਦੇ ਨੇ ਲਲਕਾਰੇ। ਮੇਰੇ ਦੋ ਟਰੈਕਟਰ ਲੈ ਕੇ ਪਹੁੰਚੇ ਨੇ। ਤੁਹਾਡਾ ਵੀ ਵੀਰੇ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਬਾਈ। ਜੇ ਕੋਈ ਬਾਈ ਕਮੀ ਪੇਸ਼ੀ ਰਹਿ ਗਈ, ਮੈਂ ਸੌਰੀ ਫੀਲ ਕਰਦਾ, ਕਿਉਂਕਿ ਕਰਾਊਡ ਬਹੁਤ ਜ਼ਿਆਦੇ ਸੀਗਾ। ਮੈਨੂੰ ਵੀ ਵੀਰ ਬਾਹਰੇ ਬਾੜ ਆਦਾ ਸੀ, ਗਾਲਾਂ ਕੱਢ ਕੇ ਬਾਹਰ ਖਲਾਇਆ ਗਾ, ਕਿਉਂਕਿ ਸਿਕਿਉਰਿਟੀ ਵਾਲਿਆਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਕੌਣ ਕੌਣ ਹੈਗਾ ਨਾ। ਮੇਰਾ ਭਾਈ ਵੀ ਮੈਂ ਬਾਅਦ ਚ ਬੁਲਾਇਆ, ਮੈਨੂੰ ਵੀ ਬਾਹਰੇ ਬਾੜ ਆਦਾ ਸੀਗਾ। ਸੌਰੀ ਵੀਰੇ ਜੇ ਕੋਈ ਗਲਤੀ ਵਲਤੀ।
ਫਿਰ
ਕਿਆ ਬਾਈ, ਕਿਵੇਂ ਲੱਗਿਆ ਪ੍ਰੋਗਰਾਮ? ਪੂਰੀ
ਚੰਗਾ ਰਵਿੰਦਰ ਵੀਰੇ, ਫਿਰ ਚੱਲਦੇ ਆ। ਚੰਗਾ ਜੀ, ਚੰਗਾ ਵੀਰੇ। ਹਾਂ, ਜਰੂਰ ਵੀਰੇ, ਜਰੂਰ, ਜਰੂਰ। ਠੀਕ ਆ ਵੀਰੇ, ਜਰੂਰ। ਚੰਗਾ ਵੀਰੇ, ਚੰਗਾ ਜੀ, ਚੰਗਾ। ਚੰਗਾ ਜਾਨ, ਚੰਗਾ। ਠੀਕ ਆ ਵੀਰੇ, thank you ਜੀ, thank you. ਚੰਗਾ ਜਾਨ, ਆਹ ਬੰਦੇ ਦਾ ਬਈ ਬਹੁਤ ਵੱਡਾ ਸਹਿਯੋਗ ਸੀਗਾ, ਸਾਰਾ ਵੀਡੀਓ ਇਹਨਾਂ ਨੇ ਬਣਾਈ ਆ। ਚੰਗਾ ਜਾਨ, ਮਿਲਦੇ ਆ ਵੀਰੇ, ਚੰਗਾ ਵੀਰੇ। ਲੋ ਵੀ ਜੱਟੋ, ਟਰੈਕਟਰ ਤਿਆਰ ਬਰ ਸਾਰੇ, ਜੌਂਕੇ ਆਪਣੇ ਤਿਆਰ ਸੀਗੇ ਤੇ ਬਾਈ ਦੇ ਘਰੋਂ ਚੱਲਦੇ ਆ ਹੁਣ। ਬਾਈ ਦੀਆਂ ਚੱਪਲਾਂ ਟੁੱਟ ਗਈਆਂ ਕਹਿੰਦਾ ਬਾਈ, ਹੁੰਦਾ ਹੀ ਆ ਇੰਨੇ ਇਕੱਠ ਦੇ ਵਿੱਚ। ਸਾਨੂੰ ਲੋਕ ਟਰੈਕਟਰ ਨਹੀਂ ਲਵੇ ਲੱਗਣ ਦੇ ਰਹੇ ਸੀਗੇ।
ਨੰਬਰ ਮੈਂ ਸਕੈਨਰ ਭੇਜਦਾ, ਮੇਰੀਆਂ ਚੱਪਲਾਂ ਦੇ ਪੈਸੇ ਪਾਏ।
ਸਕੈਨਰ। ਲਓ ਵੀ ਮਿੱਤਰੋ, ਆ ਆ ਗਿਆ ਆਪਣਾ ਕਿਸੇ ਹੋਰ ਬਾਈ ਦਾ, ਆ ਆਪਣਾ ਮਤਲਬ ਮਸਟੈਂਗ ਆ ਗਿਆ ਬਾਈ। ਆਹ ਇਹ ਆਪਣੇ ਭਰਾ ਦਾ ਹੀ ਆ ਸਾਰੇ ਦਾ, ਆਪਣਾ ਅਮਨ ਬਾਈ ਦਾ, Pendu Tractor mehkma ਵਾਲੇ ਦਾ। ਤੇ ਆਪਣਾ ਦੂਜਾ ਕਿੱਥੇ ਆ? ਉਹ ਅੱਗੇ ਦੋ ਟਰੈਕਟਰ ਆਪਣੇ ਉਹ ਖੜੇ ਨੇ, ਬਾਈ ਰਵਿੰਦਰ ਸਿੰਘ ਦਾ ਤੇ ਬਾਈ ਆਪਣਾ ਦੂਜੇ ਦਾ।